ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਕੱਲ੍ਹ ਕੈਨੇਡਾ ਗੌਰਮੈਂਟ ਨੇ ਨਾ ਬੜੀ ਸਖਤੀ ਕਰਤੀ ਹੈ। ਤੁਹਾਨੂੰ ਦੋਸਤੋ ਬੜੇ ਇਸ਼ਾਰੇ ਮਿਲੇ ਵੇ, ਬੜੇ ਮਹੀਨਿਆਂ ਤੋਂ ਉਹ ਕਹਿ ਰਹੇ ਸੀ ਸਖਤੀ ਹੋ ਜਾਣੀ ਹੈ, ਸਖਤੀ ਹੋ ਜਾਣੀ ਹੈ। ਕਾਨੂੰਨ 'ਚ ਥੋੜ੍ਹੀ ਬਹੁਤ ਤਬਦੀਲੀ ਕਰੀ ਜਾਂਦੇ ਸੀ, ਕਰੀ ਜਾਂਦੇ ਸੀ, ਲੇਕਿਨ ਪੰਜਾਬੀਆਂ ਇਹੋ ਸਮਝਿਆ ਸ਼ਾਇਦ ਮਜ਼ਾਕ ਹੀ ਕਰਦੇ ਪਏ ਵੇ। ਪੰਜਾਬੀ ਵੀ ਧੜਾ ਧੜ ਕੈਨੇਡਾ ਜਾਈ ਜਾ ਰਹੇ ਸੀ। ਪੰਜਾਬੀ ਨੇ ਸੋਚਿਆ ਐਵੇਂ ਝੂਠ ਹੀ ਬੋਲਦੀ ਸਰਕਾਰ, ਅਸੀਂ ਇੱਕ ਵਾਰੀ ਚਲੇ ਗਏ ਕੈਨੇਡਾ ਅਤੇ ਜਾ ਕੇ ਉੱਥੇ ਝੰਡੇ ਕੱਢ ਦੇਣੇ ਨੇ, ਕੀ ਕਰ ਲੈਣਗੇ। ਹੁਣ ਤੁਸੀਂ ਰੋਜ਼ ਦੇਖਦੇ ਹੋ ਕਿੰਨੇ ਲੋਕ ਮੁਜ਼ਾਹਰੇ ਕਰਨ ਡੇ ਵੇ, ਕਿੰਨੇ ਕਲਪਦੇ ਵੇ ਲੋਕ, ਜੋਬ ਇੱਥੇ ਹੈਗੀ ਨਹੀਂ, ਸੜਕਾਂ 'ਤੇ ਲੋਕ ਕਈ ਰਹਿ ਰਹੇ ਵੇ, ਕਈਆਂ ਨੇ ਉੱਥੇ ਟੈਂਟ ਲਾਏ ਹੋਏ ਵੇ। ਇੰਨੇ ਇੰਨੇ ਪੈਸੇ ਖਰਚ ਕੇ ਦੋ ਸੌ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਖਰਚ ਕੇ ਅਤੇ ਤੁਸੀਂ ਕੈਨੇਡਾ ਜਾ ਰਹੇ ਹੋ। ਜਦੋਂ ਹਾਲਾਤ ਚੰਗੇ ਸੀ ਉਦੋਂ ਬਹੁਤ ਵਧੀਆ ਸੀ, ਬੜੇ ਆਦਮੀ ਕੈਨੇਡਾ ਲਏ ਵੇ, ਬੜੇ ਬੰਦੇ ਸੈੱਟ ਵੀ ਕੀਤੇ ਵੇ, ਹਰ ਸਾਲ ਦੋ ਤਿੰਨ ਲੱਖ ਬੰਦਾ ਸੈੱਟ ਕਰਦੇ ਸੀ। ਹੁਣ ਜਦੋਂ ਲਿਮਟ ਤੋਂ ਜ਼ਿਆਦਾ ਬੰਦੇ ਚਲੇ ਗਏ ਵੇ, ਅੱਠ ਨੌ ਲੱਖ ਤੋਂ ਉੱਪਰ ਬੰਦੇ ਪਹੁੰਚ ਗਏ ਵੇ, ਸੰਭਾਲਣੀ ਹੋ ਗਈ ਦੋਸਤੋ ਮੁਸ਼ਕਲ। ਕਿਸੇ ਵੀ ਘਰ ਵਿੱਚ ਪ੍ਰਾਹੁਣੇ ਆ ਜਾਣ, ਇੱਕ ਦੋ ਤਿੰਨ ਤੁਸੀਂ ਸੰਭਾਲ ਲਓਗੇ, ਚਾਰ ਸੰਭਾਲ ਲਓਗੇ, ਪੰਜ ਦਸ ਪੰਦਰਾਂ। ਹੁਣ ਜੇ ਤੁਹਾਡੇ ਘਰ ਵਿੱਚ ਹਜ਼ਾਰਾਂ ਹਿਸਾਬ ਨਾਲ ਪ੍ਰਾਹੁਣੇ ਆ ਜਾਣ ਤਾਂ ਕਿਵੇਂ ਸੰਭਾਲ ਲਓਗੇ? ਫਿਰ ਤਾਂ ਤੁਸੀਂ ਦੋਸਤੋ ਹੱਥ ਜੋੜਨੇ ਜੋੜਨੇ ਵੇ। ਇਹੋ ਕੰਮ ਕੀਤਾ ਕੈਨੇਡਾ ਵਾਲੇ ਨੇ। ਉਹਨਾਂ ਤੁਹਾਨੂੰ ਬੜੇ ਇਸ਼ਾਰਿਆਂ 'ਚ ਸਮਝਾਇਆ ਵੀ ਨਾ ਪੈਸੇ ਖਰਾਬ ਕਰੋ, ਆਪਣੇ ਮੁਲਕ 'ਚ ਤੁਸੀਂ ਰਹੋ। ਹਾਂ, ਜੇ ਤੁਹਾਨੂੰ ਪਤਾ ਵੀ ਤੁਸੀਂ ਸਟੱਡੀ ਕਰਨੀ ਫਿਰ ਕੋਈ ਗੱਲ ਨਹੀਂ, ਉਹ ਤੁਹਾਡੇ ਲਈ ਵੀ welcome ਹੈ। ਤੁਸੀਂ ਦੁਨੀਆ ਦੇ ਕਿਸੇ ਮੁਲਕ ਚਲੇ ਜਾਓ। ਇੰਗਲੈਂਡ ਨੇ ਵੀ ਸਖਤੀ ਜਿੰਨੀ ਮਰਜ਼ੀ ਕੀਤੀ ਹੈ, ਲੇਕਿਨ ਸਟੂਡੈਂਟ ਵੀਜ਼ੇ ਬੰਦ ਨਹੀਂ ਕੀਤੇ। ਉਹ ਕਹਿੰਦੇ ਵੀ ਸਟੂਡੈਂਟ ਵੀਜ਼ੇ ਦੀ ਆੜ ਦੇ ਵਿੱਚ ਜਿਹੜੇ ਤੁਸੀਂ ਇੱਥੇ ਪੱਕੇ ਹੋਣ ਦੇ ਚਾਂਸ ਲੈਂਦੇ ਨਾ ਦੋਸਤੋ, ਉਹ ਬੰਦ ਕੀਤੇ ਨੇ। ਕਿਉਂਕਿ ਸਰਕਾਰਾਂ ਹੈਗੀਆਂ, ਉਹਨਾਂ 'ਤੇ ਬੜਾ ਤਗੜਾ ਦਬਾਅ ਹੁੰਦਾ ਲੋਕਾਂ ਦਾ ਵੀ ਵੀ ਕਿੰਨੀ ਇਮੀਗ੍ਰੇਸ਼ਨ ਆਈ ਜਾ ਰਹੀ, ਕਿੰਨੇ ਲੋਕ ਆਈ ਜਾ ਰਹੇ ਵੇ, ਅਤੇ ਤੁਸੀਂ ਇਮੀਗ੍ਰੇਸ਼ਨ ਖੁੱਲ੍ਹੀ ਹੋਈ ਹੈ, ਜਿਹੜਾ ਮਰਜ਼ੀ ਆਈ ਜਾਂਦਾ ਹੈਗਾ। ਜਿਹਨੇ ਪਲੱਸ ਟੂ ਕੀਤੀ, ਚਲੋ ਜੀ, ਅਸੀਂ ਨਹੀਂ ਕਹਿੰਦੇ ਪਲੱਸ ਟੂ ਕੋਈ ਘੱਟ, ਜਿੰਨੀ ਕਿਸੇ ਦੀ ਹਿੰਮਤ ਹੈ। ਹਰ ਕੋਈ ਬੰਦਾ ਰਿਸਕ ਲੈ ਕੇ ਆਉਂਦਾ, ਹਰ ਕੋਈ ਚਾਹੁੰਦਾ ਮੈਂ ਵੀ ਅੱਗੇ ਵਧਾਂ, ਦੂਜੇ ਵੱਲ ਵੇਖਦੇ। ਲੇਕਿਨ ਦੋਸਤੋ ਹਾਲਾਤ ਵੀ ਨਾਲ ਦੇਖਿਆ ਕਰੋ ਨਾ, ਅੱਗੇ ਵਧਣ ਦੇ ਚਾਂਸ ਕਦੀ ਬੰਦ ਨਹੀਂ ਹੁੰਦੇ, ਹੋਰ ਰਸਤੇ ਬੜੇ ਖੁੱਲ੍ਹ ਜਾਂਦੇ ਵੇ। ਇੱਕ ਮੁਲਕ ਬੰਦ ਹੁੰਦਾ, ਦੂਜਾ ਖੁੱਲ੍ਹ ਜਾਂਦਾ, ਦੂਜਾ ਬੰਦ ਹੁੰਦਾ, ਤੀਜਾ ਖੁੱਲ੍ਹ ਜਾਂਦਾ। ਲੇਕਿਨ ਕੀ ਹੁੰਦਾ, ਜਿਹੜੀ ਭੇਡ ਚਾਲ ਹੁੰਦੀ ਨਾ, ਤੁਸੀਂ ਸੋਚਿਆ ਹੁਣ ਵੀ ਕੈਨੇਡਾ ਦੇ ਮਗਰ ਹੱਥ ਧੋ ਕੇ ਪੈ ਗਏ ਹੋ, ਉਹ ਮਾੜੀ ਗੱਲ ਹੈ। ਇੱਕ ਕੈਨੇਡਾ, ਇੱਕ ਸ਼ਹਿਰ ਟੋਰਾਂਟੋ ਦੇ ਕੋਲ ਬਰੈਂਪਟਨ, ਹੁਣ ਹਰ ਬੰਦਾ ਜਿਹੜਾ ਸੋਚਦਾ ਜਾ ਕੇ ਬਰੈਂਪਟਨ ਹੀ ਜਾਣਾ, ਫਿਰ ਦੋਸਤੋ ਉਹ 'ਤੇ ਪੰਗਾ ਪੈਣਾ ਹੀ ਪੈਣਾ ਹੈਗਾ। ਇਸ ਕਰਕੇ ਬਗੈਰ ਸੋਚੇ ਸਮਝੇ ਪੈਸੇ ਦਾ ਰਿਸਕ ਨਾ ਲਓ। ਇੱਕ ਵਾਰੀ ਪੈਸਾ ਖਰਾਬ ਹੋ ਗਿਆ ਨਾ ਤਾਂ ਮੁੜ ਕੇ ਦੋਸਤੋ ਕਵਰ ਨਹੀਂ ਹੋਣਾ। ਅਤੇ ਜਿੰਨੇ ਕੁ ਪੈਸੇ ਤੁਸੀਂ ਲਗਾ ਕੇ ਆ ਰਹੇ ਹੋ ਨਾ ਅੱਜ ਕੱਲ੍ਹ, ਉਹਨਾਂ ਨੂੰ ਤਾਂ ਫੀਸਾਂ ਮਿਲ ਗਈਆਂ ਸਰਕਾਰਾਂ ਨੂੰ, ਲੇਕਿਨ ਤੁਸੀਂ ਸੋਚੋ ਇੰਨਾ ਤੁਹਾਡਾ ਕਰਜ਼ਾ ਕਦੋਂ ਬਰੋਬਰ ਹੋਏਗਾ।
ਕਿੰਨੀਆਂ ਉੱਥੇ ਮੌਤਾਂ ਹੋ ਰਹੀਆਂ, ਕਿੰਨੇ ਲੋਕ ਡਿਪਰੈਸ਼ਨ 'ਚ ਜਾ ਰਹੇ ਵੇ। ਡਿਪਰੈਸ਼ਨ 'ਤੇ ਹੋਣੇ ਹੋਣਾ ਹੈਗਾ। ਜਿਹੜਾ ਤੇ ਘਰੋਂ ਸੌਖਾ ਹੈਗਾ, ਘਰੋਂ ਥੋੜ੍ਹਾ ਅਮੀਰ ਹੈਗਾ, ਉਹਨੂੰ ਤਾਂ ਫਰਕ ਨਹੀਂ, ਚਲੋ ਨਾ ਵੀ ਪੈਸੇ ਸਾਲ ਦੋ ਸਾਲ ਤਿੰਨ ਸਾਲ ਭੇਜੇ ਤਾਂ ਕੋਈ ਗੱਲ ਨਹੀਂ, ਜੇ ਪੀ ਆਰ ਮਿਲ ਗਈ ਜਾਂ ਵਰਕ ਪਰਮਿਟ ਮਿਲ ਗਿਆ ਜਾਂ ਪੱਕੇ ਹੋ ਗਏ, ਉਹ ਤਾਂ ਕਵਰ ਕਰ ਲੈਣਗੇ। ਜਿੰਨਾ ਕੋਲ ਗੁੰਜਾਇਸ਼ ਵੀ ਨਹੀਂ ਹੈਗੀ, ਪਿੱਛੇ ਜਿੰਨਾ ਸੋਚਣਾ ਸਾਨੂੰ ਪੈਸੇ ਭੇਜੋ, ਵਿਆਜ ਚੜ੍ਹਦਾ ਪਿਆ ਦੋਸਤੋ, ਉਹਨਾਂ 'ਤੇ ਘਰਦਿਆਂ ਨੇ ਤੰਗ ਹੋਣਾ ਹੀ ਹੋਣਾ ਹੈਗਾ। ਇਸ ਕਰਕੇ ਹਾਲਾਤ ਹਮੇਸ਼ਾ ਸਮਝਿਆ ਕਰੋ ਤੁਸੀਂ। ਕਿਸੇ ਇੰਗਲੈਂਡ ਗੌਰਮੈਂਟ ਨੇ ਵੀ ਪਹਿਲਾਂ ਬੜੇ ਲੋਕਾਂ ਨੂੰ ਇਸ਼ਾਰੇ ਦਿੱਤੇ ਸੀ, ਇੱਥੇ ਲੋੜ ਨਹੀਂ ਹੈਗੀ, ਲੇਕਿਨ ਲੋਕ ਆਈ ਜਾ ਰਹੇ ਸੀ, ਆਈ ਜਾ ਰਹੇ ਸੀ, ਆਈ ਜਾ ਰਹੇ ਸੀ। ਇਹਨਾਂ ਫਿਰ ਕੀ 'ਤੇ ਸਖਤੀ ਕਰਤੀ। ਹੁਣ ਉਹ ਕੰਮ ਕੀਤਾ ਕੈਨੇਡਾ ਗੌਰਮੈਂਟ ਨੇ, ਉਹਨਾਂ ਵੀ ਇਹ ਕੰਮ ਕਰਨਾ ਹੀ ਕਰਨਾ ਸੀ। ਰੋਜ਼ ਜਿਹੜੇ ਬੰਦੇ ਬਾਹਰ ਬੈਠੇ ਉਹਨਾਂ ਨੂੰ ਪਤਾ ਹੈਗਾ ਸੀ ਵੀ ਇਹ ਹਾਲਾਤ ਜਿਸ ਹਿਸਾਬ ਨਾਲ ਬੰਦੇ ਅੰਦਰ ਆਈ ਜਾ ਰਹੇ ਵੇ, ਆਈ ਜਾ ਰਹੇ ਵੇ, ਵਿਗੜਨੇ ਵਿਗੜਨੇ। ਇਹ ਤਾਂ ਗੱਲ ਹੋ ਗਈ ਵੀ ਜਿਵੇਂ ਕਿਸੇ ਦੇ ਘਰ ਕੋਈ ਪ੍ਰਾਹੁਣਾ ਜਾਂਦਾ ਨਾ, ਅਤੇ ਉਹਦਾ ਦਿਲ ਨਹੀਂ ਕਰਦਾ ਬੂਹਾ ਖੋਲ੍ਹਣ ਨੂੰ, ਉਹ ਆਪਣੇ ਬੱਚੇ ਨੂੰ ਭੇਜ ਦਿੰਦਾ, ਜਾ ਜਾ ਕੇ ਕਹਿ ਦੇ ਡੈਡੀ ਘਰ ਨਹੀਂ ਗੇ ਜਾਂ ਮੰਮੀ ਘਰ ਨਹੀਂ ਗੀ। ਉਹ ਠੀਕ ਹੈ ਜੀ, ਪ੍ਰਾਹੁਣਾ ਚਲਾ ਜਾਂਦਾ। ਦੂਜੀ ਤੀਜੀ ਵਾਰ ਪ੍ਰਾਹੁਣਾ ਫਿਰ ਆ ਜਾਂਦਾ, ਫਿਰ ਬੂਹਾ ਖੜਕਾਉਂਦਾ, ਫਿਰ ਬਹਾਨਾ ਲਾਉਂਦੇ ਵੇ ਘਰ ਦੇ ਗਏ ਕਿਤੇ ਅਤੇ ਤੁਸੀਂ ਨੈਕਸਟ ਵੀਕ ਆ ਜਾਣਾ। ਉਹ ਨੈਕਸਟ ਵੀਕ ਫਿਰ ਆ ਜਾਂਦਾ। ਫਿਰ ਅਖੀਰ 'ਤੇ ਜਦੋਂ ਘਰ ਦੇ ਸੋਚਦੇ ਨਾ ਵੀ ਇਹ ਬੰਦਾ ਬਾਜ ਨਹੀਂ ਆਉਂਦਾ ਪਿਆ, ਫਿਰ ਖੁਦ ਹੀ ਆ ਕੇ ਬੂਹਾ ਖੋਲ੍ਹ ਦਿੰਦੇ ਵੇ। ਕਹਿੰਦੇ ਅਸੀਂ ਤੁਹਾਨੂੰ ਖੁਦ ਕਹਿੰਦੇ ਅਸੀਂ ਘਰ ਨਹੀਂ ਗੇ। ਜਦੋਂ ਖੁਦ ਹੀ ਕਹਿ ਰਹੇ ਘਰ ਨਹੀਂ ਗੇ ਤਾਂ ਫਿਰ ਪ੍ਰਾਹੁਣੇ ਕਿੱਥੇ ਜਾਣਗੇ? ਉਹਨਾਂ ਦੇ ਘਰ ਤਾਂ ਆ ਨਹੀਂ ਸਕਦੇ। ਇਹੋ ਚੱਕਰ ਹੈਗਾ ਸਰਕਾਰ ਦਾ। ਉਹਨੂੰ ਤੁਹਾਨੂੰ ਖੁਦ ਹੀ ਕਹਿੰਦੇ ਵੀ ਅਸੀਂ ਘਰ ਨਹੀਂ ਗੇ, ਵੀ ਤੁਸੀਂ ਦੋਸਤੋ ਸਮਝ ਜਾਓ, ਨਾ ਪੰਗੇ ਲਓ ਕੈਨੇਡਾ ਜਾਣ ਦੇ। Thank you very much ਤੁਹਾਡਾ ਸਭ ਦਾ।